ਪਿਛਲੇ ਸਮੇਂ ਦੌਰਾਨ sultanpur lodhi ਦੀਆਂ ਸਮੂਹ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟ ਖਸੁੱਟ ਨੂੰ ਲੈ ਕੇ ਪਾਰਟੀ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ। ਸੱਜਣ ਸਿੰਘ ਚੀਮਾ ਨੇ ਸਪਸ਼ਟ ਕੀਤਾ ਹੈ, ਉਹ ਕਿਸਾਨ ਦੀ ਲੁੱਟ ਲਈ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਉਣਗੇ। ਇੱਥੇ ਮਾਰਕੀਟ ਕਮੇਟੀ ਦਫ਼ਤਰ ਦੇ ਮੀਟਿੰਗ ਹਾਲ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਉਹ ਸੀਐਮ ਮਾਨ ਅਤੇ ਸਟੇਟ ਵਿਜੀਲੈਂਸ ਦੇ ਕੋਲ ਲਿਖਤੀ ਸ਼ਿਕਾਇਤ ਵੀ ਭੇਜ ਚੁੱਕੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਲੁੱਟਣ ਵਾਲੇ ਲੋਕਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ।
ਅ, ਗੱਲ ਇਹ ਹੈ ਕਿ ਇਹ ਤੇ ਧਿਆਨ 'ਚ ਮੇਰੇ ਕਾਫੀ ਜਦੋਂ ਸੀਜ਼ਨ ਸ਼ੁਰੂ ਹੋਇਆ ਸੀ ਝੋਨੇ ਦਾ, ਤੇ ਉਦੋਂ ਤੋਂ ਮੇਰੇ ਧਿਆਨ ਦੇ ਵਿੱਚ ਹੈ ਕਿ ਕਿਸਾਨ ਪਰੇਸ਼ਾਨ ਹੋ ਰਹੇ ਨੇ। ਉਹਨਾਂ 'ਚ ਇੱਕ ਡਰ ਸੀਗਾ, ਦਹਿਸ਼ਤ ਸੀਗੀ ਵੀ ਪਤਾ ਨਹੀਂ ਸਾਡਾ ਝੋਨਾ ਚੱਕਿਆ ਜਾਣਾ ਹੈ, ਨਹੀਂ ਚੱਕਿਆ ਜਾਣਾ, ਕਿਉਂਕਿ ਸ਼- ਜਿਹੜੇ ਸ਼ੈਲਰ ਵਾਲੇ ਸੀਗੇ ਉਹਨਾਂ ਨੂੰ ਇੱਕੋ ਬਹਾਨਾ ਸੀ ਕਿ ਸਾਡੇ ਜਿਹੜੇ ਪਹਿਲਾਂ ਮਿਲਿੰਗ ਕੀਤੇ ਚੌਲ ਚੌਲ ਨੇ ਉਹ ਅ, ਸੈਂਟਰ ਸਰਕਾਰ ਨੇ ਚੁਕਾਏ ਨਹੀਂ ਹੈ। ਸੋ ਇਸ ਕਰਕੇ ਉਹਨਾਂ ਨੂੰ ਇੱਕ ਅਮ, ਅ, ਇਹ ਪ੍ਰੋਬਲਮ ਦਿਸਦੀ ਸੀਗੀ ਤੇ ਸ਼ਾਇਦ ਹੋ ਸਕਦਾ ਝੋਨਾ ਨਾ ਵਿਕੇ। ਸੋ ਉਸ ਬਹਾਨੇ ਅ, ਜਿਹੜਾ ਹੈ ਉਹ ਅ, ਕਿਸਾਨਾਂ ਨੂੰ ਕਾਫੀ ਪਰੇਸ਼ਾਨ ਕੀਤਾ ਗਿਆ ਔਰ ਉਹਨਾਂ ਤੋਂ ਕਈ ਜਗ੍ਹਾ ਤੇ ਮੈਂ ਸੁਣਿਆ ਕਿ ਤਿੰਨ ਤਿੰਨ ਸੌ ਰੁਪਏ ਦਾ ਵੀ ਕੱਟ ਲੱਗਿਆ ਕੁਇੰਟਲ ਪਿੱਛੇ, ਡੇਢ ਡੇਢ ਸੌ, ਦੋ ਦੋ ਸੌ ਦਾ ਕੱਟ ਲੱਗਿਆ। ਸੋ ਇਹ ਬੜੀ ਇੱਕ ਮੰਦਭਾਗੀ ਗੱਲ ਹੈ। ਤੇ ਜਦੋਂ ਹੁਣ ਮੈਂ ਇਸੇ ਕਰਕੇ ਇੰਨਾ ਚਿਰ ਨਹੀਂ ਬੋਲਿਆ ਕਿ ਜੇ ਮੈਂ ਫਰਜ਼ ਕਰ ਲਓ ਕਿ ਮੈਂ ਇਹ ਗੱਲ ਨੂੰ ਚੱਕਦਾ ਤੇ ਇਹ ਜਿਹੜੇ ਕਿਸਾਨਾਂ ਦਾ ਝੋਨਾ ਮਾੜਾ ਮੋਟਾ ਵਿਕਦਾ ਸੀਗਾ ਉਹ ਵੀ ਜਿਹੜਾ ਉਹ ਅ, ਰੁਲ ਜਾਣਾ ਮੰਡੀਆਂ ਦੇ ਵਿੱਚ। ਉਹਨਾਂ ਨੂੰ ਤੇ ਬਹਾਨਾ ਹੈਗਾ ਕਿ ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਆ। ਪਰ ਅੱਜ ਅ, ਮੈਂ ਕਿਸਾਨ ਬੁਲਾਏ ਸੀ, ਵਿੱਚ ਦੋ ਤਿੰਨ ਸ਼ੈਲਰ ਵਾਲੇ ਸੀਗੇ, ਆੜ੍ਹਤੀਏ ਸੀਗੇ। ਸੋ ਸਵੇਰੇ ਮੇਰੀ ਯੂਨੀਅਨ ਵਾਲਿਆਂ ਨਾਲ ਗੱਲ ਹੋਈ ਸੀਗੀ ਤੇ ਅੱਜ ਮੈਂ ਸਵਾਲ ਪੁੱਛੇ ਨੇ ਵੀ ਕੀ ਕੀ ਪ੍ਰੋਬਲਮ ਆਈ ਹੈ, ਔਰ ਇਹ ਬਿਲਕੁਲ ਸਹੀ ਹੈ ਕਿ ਜਿਹੜੇ ਜਿਨ੍ਹਾਂ ਨੂੰ ਇੱਥੇ ਪੂਰਾ ਰੇਟ ਨਹੀਂ ਮਿਲਿਆ, ਜਦੋਂ ਉਹ ਇੱਥੇ ਨਕੋਦਰ ਚਲੇ ਗਏ, ਮਹਿਤਪੁਰ ਚਲੇ ਗਏ, ਜੀਰੇ ਚਲੇ ਗਏ, ਇਸ ਸਾਈਡ ਨੂੰ ਚਲੇ ਗਏ, ਸਾਡੇ ਕਿਸਾਨਾਂ ਨੇ, ਇੱਥੋਂ ਦੇ ਕਿਸਾਨਾਂ ਨੇ ਜਾ ਕੇ ਬਾਹਰ ਝੋਨਾ ਵੇਚ ਕੇ ਪੂਰਾ ਰੇਟ ਜਿਹੜਾ ਉਹਨਾਂ ਨੂੰ ਮਿਲਿਆ। ਇੱਥੇ ਗੜਬੜ ਕਿਉਂ ਹੋਈ ਹੈ, ਇਹ ਇੱਕ ਇਨਕੁਆਰੀ ਦਾ ਵਿਸ਼ਾ ਹੈ। ਮੈਂ ਇਸ ਸਬੰਧ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਲਿਖੀ ਹੈ, ਮੰਤਰੀ ਸਾਹਿਬ ਨੂੰ ਅ, ਕਟਾਰੂ ਲਾਲ ਚੰਦ ਕਟਾਰੂ ਜੀ ਨੂੰ ਮੈਂ ਲਿਖੀ ਹੈ। ਸਾਰਿਆਂ ਨੂੰ ਕਿਹਾ ਕਿ ਇਸ ਚੀਜ਼ ਦੀ ਇਨਕੁਆਰੀ ਕੀਤੀ ਜਾਵੇ, ਜਿਹੜਾ ਜ਼ਿੰਮੇਵਾਰ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਅ, ਹੋਰ ਹੈ, ਚਾਹੇ ਕੋਈ ਆੜ੍ਹਤੀਆ ਹੋਵੇ। ਮੈਂ ਆੜ੍ਹਤੀਆ ਮੇਰਾ ਜਿੱਥੋਂ ਤੱਕ ਮੈਨੂੰ ਅ, ਮੈਂ ਪੂਰੀ ਜਾਂਚ ਆਪਣੇ ਤੌਰ ਤੇ ਕੀਤੀ ਹੈ। ਆੜ੍ਹਤੀਆਂ ਦਾ ਕੋਈ ਮੈਨੂੰ ਕਸੂਰ ਜ਼ਿਆਦਾ ਸਾਹਮਣੇ ਨਹੀਂ ਆਇਆ, ਇੱਕ ਅੱਧੇ ਨੂੰ ਛੱਡ ਕੇ। ਬਾਕੀ ਜਿਹੜਾ ਸ਼ੈਲਰ, ਜਿਹੜੇ ਸ਼ੈਲਰ ਵਾਲੇ ਵੀ ਆ, ਮੈਂ ਪੂਰਿਆਂ ਨੂੰ ਨਹੀਂ ਕਹਿੰਦਾ, ਮੈਨੂੰ ਨਹੀਂ ਇਸ ਬਾਰੇ ਜਾਣਕਾਰੀ, ਕਿਉਂਕਿ ਮੈਂ ਇਹ ਗੱਲਾਂ ਇਨਕੁਆਇਰੀ ਤੋਂ ਬਾਅਦ ਹੀ ਜਿਹੜੀਆਂ ਉਹ ਕਰ ਸਕਦਾ। ਤੇ ਇਹ ਜਿਹੜਾ ਕਿਸਾਨਾਂ ਨੂੰ ਬਲੈਕਮੇਲ ਕਰਕੇ ਇੱਕ ਕਿਸਮ ਦੀ ਡਰ ਪਾ ਕੇ, ਦਹਿਸ਼ਤ ਪਾ ਕੇ ਉਹਨਾਂ ਨੂੰ ਘੱਟ ਰੇਟ ਦਿੱਤੇ ਗਏ ਨੇ, ਇਹ ਇੱਕ ਬਹੁਤ ਮੰਦਭਾਗੀ ਗੱਲ ਹੈ, ਇੱਕ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਆਪਣੀ ਫਸਲ ਇੰਨੀ ਪੁੱਤਾਂ ਵਾਂਗੂ ਫਸਲ ਪਾਲ ਕੇ ਮੰਡੀ ਦੇ ਵਿੱਚ ਲਿਆਉਂਦਾ ਤੇ ਉਹਨੂੰ ਇੱਕ ਰੋਲਣ ਦਾ ਡਰ ਦੇ ਕੇ ਵੀ ਅਸੀਂ ਖਰੀਦਣੀ ਨਹੀਂ ਹੈ ਕਿਉਂਕਿ ਸਾਡੇ ਕੋਲ ਸਪੇਸ ਹੀ ਹੈ ਨਹੀਂ ਹੈ, ਤੇ ਉਹਨੂੰ ਮਨ ਮਰਜ਼ੀ ਦਾ ਰੇਟ ਲਾਈਏ, ਇਹ ਬਹੁਤ ਮੰਦਭਾਗੀ ਗੱਲ ਹੈ। ਸੋ ਇਸ ਸੰਬੰਧ ਦੇ ਵਿੱਚ ਮੈਂ ਇਸੇ ਕਰਕੇ ਇਹ ਅੱਜ ਮੈਂ ਇਹ ਮੁੱਦਾ ਚੁੱਕਿਆ, ਜਦੋਂ ਕਿ ਸਾਰੀ ਕਿਸਾਨਾਂ ਦਾ ਝੋਨਾ ਖਰੀਦਿਆ ਗਿਆ ਔਰ ਸਾਰੇ ਕਿਸਾਨ ਜਿਹੜੇ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ, ਘੱਟ ਪਏ ਨੇ ਪੈਸੇ। ਹੁਣ ਇਹਦਾ ਹਿਸਾਬ ਜਿਹੜਾ ਉਹ ਚਾਹੇ ਜਿਹੜਾ ਵੀ ਜ਼ਿੰਮੇਵਾਰ ਹੈ, ਚਾਹੇ ਕੋਈ ਅਫਸਰ ਜ਼ਿੰਮੇਵਾਰ ਹੈ, ਚਾਹੇ ਕੋਈ ਸ਼ੈਲਰ ਵਾਲਾ ਜ਼ਿੰਮੇਵਾਰ ਹੈ, ਉਹਨਾਂ ਨੂੰ ਦੇਣਾ ਪਊਗਾ, ਕਿਸਾਨਾਂ ਨੂੰ ਹਿਸਾਬ ਦੇਣਾ ਪਊਗਾ। ਔਰ ਪਿੰਡਾਂ ਦੇ ਪਿੰਡ ਦੇ ਵਿੱਚ ਮੈਨੂੰ ਹਲਫੀਆ ਬਿਆਨ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਦਿੰਨੇ ਆ, ਸਾਡਾ ਕਿੰਨਾ ਸਾਡਾ ਨੁਕਸਾਨ ਹੋਇਆ, ਇੱਕ ਏਕੜ ਪਿੱਛੇ ਕਿੰਨੇ ਕਿੰਨੇ ਸਾਨੂੰ ਪੈਸੇ ਘੱਟ ਮਿਲੇ ਨੇ। ਉਸ ਬੇਸ ਦੇ ਉੱਤੇ ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨਾਂ ਦੇ ਨਾਲ ਰਲ ਕੇ ਲੜਾਈ ਲੜੂੰਗਾ ਔਰ ਉਹਨਾਂ ਨੂੰ ਇਨਸਾਫ ਦਵਾਂਗਾ।
ਇਸ ਲੁੱਟ ਪਿੱਛੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਕਿਉਂਕਿ ਵੱਡੀ ਲੁੱਟ ਜ਼ਿਮੀਂਦਾਰ ਦੀ ਹੋਈ ਹੈ ਕਾਫੀ ਹਿੱਸਿਆਂ ਦੇ ਵਿੱਚ।
ਇਹ ਇਨਕੁਆਇਰੀ ਦਾ ਵਿਸ਼ਾ ਹੈ। ਜੇ ਸਿੰਪਲ ਜਿਹੀ ਗੱਲ ਹੈ ਕਿ ਕਿਸਾਨ ਆੜ੍ਹਤੀਏ ਕੋਲ ਜਾਂਦਾ, ਆੜ੍ਹਤੀਏ ਨੂੰ ਜਾ ਕੇ ਕਹਿੰਦਾ, ਉਹ ਆੜ੍ਹਤੀਆ ਕਹਿੰਦਾ ਭਾਈ ਸਾਡੇ ਵੱਸ ਦੀ ਗੱਲ ਨਹੀਂ ਹੈ, ਅੱਗੇ ਜਿਹੜੇ ਸ਼ੈਲਰਾਂ ਵਾਲੇ ਸਾਡੇ ਕੋਲ ਝੋਨਾ ਨਹੀਂ ਲੈ ਰਹੇ ਤੇ ਇਸ ਕਰਕੇ ਤੁਸੀਂ ਹੋਰ ਕਿਤੇ ਵੇਚ ਲਓ, ਤੇ ਕਈਆਂ ਆੜ੍ਹਤੀਆਂ ਨੇ ਇਦਾਂ ਕਿਹਾ। ਤਾਂ ਸੋ ਮੈਂ ਜ਼ਿੰਮੇਵਾਰ ਜਿਹੜਾ ਅਜੇ ਬਿਲਕੁਲ ਨਹੀਂ ਕਹੂੰਗਾ, ਇਹ ਇਨਕੁਆਇਰੀ ਤੋਂ ਬਾਅਦ ਹੀ ਜ਼ਿੰਮੇਵਾਰ ਮੈਂ ਕਹੂੰਗਾ ਵੀ ਫਲਾਣਾ ਜ਼ਿੰਮੇਵਾਰ ਹੈ, ਪਰ ਜਿਹੜਾ ਵੀ ਜ਼ਿੰਮੇਵਾਰ ਹੈ ਉਹਨੂੰ ਬਖਸ਼ਿਆ ਨਹੀਂ ਜਾਊਗਾ, ਭਾਵੇਂ ਜੋ ਮਰਜ਼ੀ ਹੋਵੇ।
ਕੁਝ ਦਿਨ ਪਹਿਲਾਂ ਚੀਮਾ ਸਾਹਿਬ ਇੱਥੇ ਮੀਟਿੰਗ ਹੋਈ ਸੀ ਆੜ੍ਹਤੀਆਂ ਦੀ, ਉਹਦੇ ਵਿੱਚ ਮੈਂ ਵੀ ਕੁਝ ਸ਼ੈਲਰ ਵਾਲਿਆਂ ਨੂੰ ਸਵਾਲ ਕੀਤੇ ਸੀਗੇ। ਉਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ ਨਹੀਂ, ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਕੋਈ ਪਹਿਲਾਂ ਪ੍ਰਬੰਧ ਨਹੀਂ ਕੀਤੇ, ਪਹਿਲੇ ਚੌਲ ਨਹੀਂ ਚੁਕਾਏ ਜਾਂ ਪਹਿਲਾਂ ਝੋਨਾ ਨਹੀਂ ਚੁਕਾਇਆ, ਸਾਡੇ ਕੋਲ ਸਪੇਸ ਹੈ ਨਹੀਂ। ਕਿਸਾਨਾਂ ਦਾ ਸਵਾਲ ਜਿਹੜਾ ਮੈਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਢਾਈ ਸੌ ਤਿੰਨ ਸੌ ਰੁਪਇਆ ਜਿਹੜਾ ਤੁਸੀਂ ਕੱਟ ਲਾਉਂਦੇ ਆ, ਉਹ ਤੋਂ ਬਾਅਦ ਸਪੇਸ ਕਿੱਥੋਂ ਆਈ?
ਉਹੀ ਤੇ ਮੈਂ ਇਸੇ ਕਰਕੇ ਪ੍ਰੂਵ ਕਰਨ ਲਈ ਮੈਂ ਤਾਂਹੀਓ ਤੁਹਾਨੂੰ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਕਿ ਜੇ ਮੈਂ ਇਹ ਪਹਿਲਾਂ ਮੁੱਦੇ ਨੂੰ ਉਠਾਉਂਦਾ ਤੇ ਸ਼ਾਇਦ ਸਪੇਸ ਬਣਨੀ ਨਹੀਂ ਸੀਗੀ।
ਜੀ ਜੀ
ਹੁਣ ਸਪੇਸ ਬਣ ਗਈ ਹੈ, ਸਪੇਸ ਸਭ ਕੁਝ ਸਪੇਸ ਬਣ ਕੇ ਝੋਨਾ ਜਿਹੜਾ ਲੱਗ ਗਿਆ ਤੇ ਹੁਣ ਖਰੀਦਿਆ ਗਿਆ।
ਜੀ।
ਹੁਣ ਇਹ ਸਵਾਲ ਕਰਨਾ ਬਣਦਾ ਵੀ ਸਪੇਸ ਹੁਣ ਕਿੱਥੋਂ ਆ ਗਈ, ਜਦੋਂ ਕੱਟ ਲੱਗ ਕੇ ਤੁਸੀਂ ਝੋਨਾ ਖਰੀਦਿਆ, ਹੁਣ ਸਪੇਸ ਕਿੱਥੋਂ ਆ ਗਈ ਹੈ? ਇਹ ਇਹ ਬੜਾ ਇੱਕ ਸਵਾਲ ਹੈ।
ਕਿਸਾਨ ਹੁਣ ਇਹ ਆਸ ਰੱਖ ਸਕਦੇ ਆ ਵੀ ਇਹ ਜਿਹੜੇ ਲੋਕਾਂ ਦੇ ਪੈਸੇ ਕਿਸਾਨਾਂ ਦੇ ਕੱਟ ਹੋਏ ਆ ਕਿ ਉਹਨਾਂ ਨੂੰ ਦੁਬਾਰਾ ਤੁਸੀਂ ਦਵਾਓਗੇ?
ਦੇਖੋ ਜੀ, ਮੈਂ ਪੂਰੀ ਲੜਾਈ ਲੜਾਂਗਾ, ਚਾਹੇ ਕੋਈ ਵੀ ਹੋਵੇ, ਉਹਦੇ ਨਾਲ ਮੈਂ ਕਿਸਾਨਾਂ ਦੇ ਨਾਲ ਹਾਂ। ਤੁਹਾਨੂੰ ਯਾਦ ਹੋਊਗਾ, ਮੈਂ ਕਿਸਾਨੀ ਸੰਘਰਸ਼ ਦੇ ਵਿੱਚ ਪਹਿਲਾ ਭਾਰਤੀ ਬੰਦਾ ਸੀਗਾ ਜਿਹਨੇ ਨੈਸ਼ਨਲ ਲੈਵਲ ਦਾ ਅਵਾਰਡ ਵਾਪਸ ਕੀਤਾ ਸੀ। ਅਰਜਨਾ ਅਵਾਰਡ ਰਾਸ਼ਟਰਪਤੀ ਨੂੰ ਵਾਪਸ ਕੀਤਾ ਸੀ। ਮੈਂ ਪਹਿਲਾ ਬੰਦਾ ਮੈਂ ਨੈਸ਼ਨਲ ਅਵਾਰਡ ਵਾਪਸ ਕਰਨ ਵਾਲਾ, ਜਾਂ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਪੂਰਨ ਭਗਤ ਸਿੰਘ ਹੁਣਾਂ ਤੇ ਖੁਸ਼ਵੰਤ ਸਿੰਘ ਹੁਣਾਂ ਨੇ ਆਪਣੇ ਅਵਾਰਡ ਵਾਪਸ ਕੀਤੇ ਸੀ। ਮੇਰੇ ਤੋਂ ਬਾਅਦ ਕਈਆਂ ਨੇ ਕੀਤੇ ਮੈਨੂੰ ਦੇਖ ਕੇ। ਸੋ ਮੈਂ ਤੇ ਕਿਸਾਨਾਂ ਦੇ ਨਾਲ ਆ, ਆਪਣੇ ਭਰਾਵਾਂ ਦੇ ਨਾਲ ਆ। ਮੈਂ ਮੈਨੂੰ ਹੋਰ ਕਿਸੇ ਦੀ ਕੋਈ ਪਰਵਾਹ ਨਹੀਂ। ਕਿਸੇ ਨਾਲ ਵੀ ਲੁੱਟ ਹੁੰਦੀ ਹੈ, ਮੈਂ ਉਹਦੇ ਨਾਲ ਆ।